ਹਾਂਜੀ, ਡਾਕਟਰਾਂ ਵੱਲੋਂ ਆਈ ਰਿਪੋਰਟ ਵਿੱਚ ਗੰਭੀਰ ਚਿੰਤਾ, ਰਾਜਵੀਰ ਦੀ ਮਾਂ ਅਤੇ ਰਾਜਵੀਰ ਦੀ ਵਾਈਫ ਬੇਟੇ ਨੂੰ ਲੈ ਕੇ ਹੋਏ ਚਿੰਤਿਤ। ਕੀ ਆਇਆ ਇਹੋ ਜਿਹਾ ਰਿਪੋਰਟ ਵਿੱਚ ਜੋ ਰਾਜਵੀਰ ਦੀ ਫੈਮਿਲੀ ਨੂੰ ਡਰਾ ਦਿੱਤਾ? ਜਾਣੋ ਕੀ ਹੈ ਇਸ ਰਿਪੋਰਟ ਵਿੱਚ, ਬਣੇ ਰਹੋ ਸਾਡੇ ਨਾਲ ਅਤੇ ਜੇਕਰ ਇਸ ਚੈਨਲ ਤੇ ਨਵੇਂ ਹੋ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਕਰ ਦਿਓ ਲਾਈਕ ਅਤੇ ਕਮੈਂਟਾਂ ਵਿੱਚ ਰਾਜਵੀਰ ਜਵੰਦਾ ਦੀ ਫੈਮਿਲੀ ਲਈ ਵਾਹਿਗੁਰੂ ਜ਼ਰੂਰ ਲਿਖੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਉਹ ਖਬਰਾਂ ਜਿਹੜੀਆਂ ਸਿਰਫ ਸੁਣਨ ਵਾਲਿਆਂ ਦੇ ਕੰਨਾਂ 'ਚ ਨਹੀਂ, ਸਿੱਧਾ ਦਿਲ 'ਚ ਵਸ ਜਾਂਦੀਆਂ ਨੇ। ਅੱਜ ਦੀ ਖਬਰ ਹੈ ਉਸ ਸ਼ਖਸੀਅਤ ਨਾਲ ਜੁੜੀ ਜਿਸ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਅਣਗਿਣਤ ਯਾਦਾਂ ਦਿੱਤੀਆਂ, ਰਾਜਵੀਰ ਜਵੰਦਾ। ਦੋਸਤੋ, ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਸਭ ਤੋਂ ਵੱਧ ਜਿਸ ਚਿਹਰੇ ਤੇ ਦੁੱਖ ਤੇ ਚੁੱਪ ਤੇ ਖਾਲੀਪਨ ਦਿਸ ਰਿਹਾ ਹੈ, ਉਹ ਹੈ ਰਾਜਵੀਰ ਜਵੰਦਾ ਦਾ ਬੇਟਾ ਦਿਲਾਵਰ ਸਿੰਘ। ਕੁਝ ਦਿਨ ਪਹਿਲਾਂ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ 'ਚ ਰਾਜਵੀਰ ਜਵੰਦਾ ਦਾ ਬੇਟਾ ਆਪਣੇ ਪਿਤਾ ਦੀ ਤਸਵੀਰ ਦੇ ਕੋਲੇ ਬੈਠਾ ਦਿਸ ਰਿਹਾ ਸੀ। ਹੱਥ 'ਚ ਉਹ ਹੈ ਮਾਈਕ ਜੋ ਕਦੇ ਰਾਜਵੀਰ ਨੇ ਆਪਣੇ ਪਹਿਲੇ ਸ਼ੋਅ ਵਿੱਚ ਵਰਤਿਆ ਸੀ। ਲੋਕਾਂ ਨੇ ਕਮੈਂਟ ਵਿੱਚ ਲਿਖਿਆ, ਜਿਵੇਂ ਪਿਤਾ ਨੇ ਸੰਗੀਤ ਰਾਹੀਂ ਦਿਲ ਜਿੱਤੇ, ਲੱਗਦਾ ਬੇਟਾ ਵੀ ਉਹੀ ਰਸਤਾ ਚੁਣੇਗਾ। ਪਰ ਸਭ ਤੋਂ ਇਮੋਸ਼ਨਲ ਮੋਮੈਂਟ ਉਹ ਸੀ ਜਦੋਂ ਰਾਜਵੀਰ ਦੀ ਮਾਤਾ ਨੇ ਕਿਹਾ, ਮੇਰਾ ਪੋਤਾ ਹਰ ਰੋਜ਼ ਪੁੱਛਦਾ ਹੈ ਪਾਪਾ ਕਦੋਂ ਆਉਣਗੇ ਸਟੇਜ ਤੇ। ਹਾਲਾਂਕਿ ਡਾਕਟਰਾਂ ਦੇ ਮੁਤਾਬਿਕ ਬੱਚਾ ਹੌਲੀ-ਹੌਲੀ ਠੀਕ ਹੋ ਰਿਹਾ ਹੈ, ਪਰ ਮੰਨੋ ਉਹ ਅੱਜ ਵੀ ਪਾਪਾ ਦੀ ਯਾਦ ਵਿੱਚ ਡੁੱਬਿਆ ਹੋਇਆ ਹੈ। ਸਕੂਲ ਦੇ ਸਾਥੀਆਂ ਨੇ ਦੱਸਿਆ ਕਿ ਉਹ ਅਕਸਰ ਰਾਜਵੀਰ ਦੇ ਗੀਤ ਹੌਲੀ-ਹੌਲੀ ਗੁਣਗੁਣਾਉਂਦਾ ਰਹਿੰਦਾ ਏ। ਉਹੀ ਆਵਾਜ਼, ਉਹੀ ਅੰਦਾਜ਼, ਜਿਵੇਂ ਰਾਜਵੀਰ ਦੁਬਾਰਾ ਜੀ ਉੱਠਿਆ ਹੋਵੇ। ਸੱਚੇ ਕਲਾਕਾਰ ਅਤੇ ਸੱਚੇ ਪਿਤਾ ਕਦੇ ਮਰਦੇ ਨਹੀਂ, ਉਹ ਆਪਣੀ ਝਲਕ ਬੱਚਿਆਂ 'ਚ ਛੱਡ ਜਾਂਦੇ ਹਨ। ਰਾਜਵੀਰ ਜਵੰਦਾ ਦਾ ਬੇਟਾ ਅੱਜ ਪੰਜਾਬ ਲਈ ਉਮੀਦ ਦੀ ਨਵੀਂ ਕਿਰਨ ਹੈ। ਕੌਣ ਜਾਣਦਾ ਹੈ ਆਉਣ ਵਾਲੇ ਸਾਲ 'ਚ ਉਹ ਆਪਣੇ ਪਿਤਾ ਵਾਂਗ ਸਟੇਜ ਤੇ ਖੜਾ ਹੋਵੇ ਤੇ ਦੁਬਾਰਾ ਰਾਜਵੀਰ ਜਵੰਦਾ ਦਾ ਨਾਮ ਗੂੰਜੇ। ਦੋਸਤੋ, ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ ਬਲਕਿ ਪੰਜਾਬ ਦਾ ਗੱਭਰੂ ਸ਼ੇਰ ਸੀ। 35 ਸਾਲ ਦੀ ਉਮਰ ਵਿੱਚ ਉਹ ਪੰਜਾਬ ਪੁਲਿਸ ਵਿੱਚ ਅਧਿਕਾਰੀ ਰਿਹਾ, ਜਿਸ ਵਿੱਚ ਉਹਨੇ ਪੰਜਾਬ ਪੁਲਿਸ ਦੀ ਪੂਰੀ ਸੇਵਾ ਕੀਤੀ ਅਤੇ ਆਪਣੀ ਡਿਊਟੀ ਦਿਲੋਂ ਨਿਭਾਈ। ਪਰ ਉਹਨੂੰ ਗਾਇਕੀ ਦਾ ਬਹੁਤ ਜ਼ਿਆਦਾ ਸ਼ੌਂਕ ਹੋਣ ਕਾਰਨ ਉਸਨੇ ਆਪਣੇ ਪੁਲਿਸ ਦੀ ਜੋਬ ਤੋਂ ਬਚਾਏ ਪੈਸਿਆਂ ਨਾਲ ਇੱਕ ਕੈਸਟ ਕੱਢੀ ਅਤੇ ਉਹਦਾ ਪਹਿਲਾ ਗਾਣਾ ਕੁਝ ਇੰਨਾ ਸੁਪਰ ਹਿੱਟ ਰਿਹਾ ਕਿ ਉਹ ਦਿਨੋਂ ਦਿਨ ਤਰੱਕੀ ਕਰਦਾ ਗਿਆ ਅਤੇ ਦਿਨੋਂ ਦਿਨ ਹੀ ਪੰਜਾਬ ਦਾ ਫੇਵਰੇਟ ਸਿੰਗਰ ਬਣ ਗਿਆ। ਮਿੱਟੀ ਨਾ ਫਰੋਲ ਜੋਗੀਆ, ਇਹ ਗੀਤ ਤਾਂ ਪੰਜਾਬ ਸੱਭਿਆਚਾਰ ਨੂੰ ਦਰਸਾਉਂਦਾ ਏ ਅਤੇ ਪੰਜਾਬ ਦੀ ਖੂਬਸੂਰਤੀ ਨੂੰ ਵੀ ਦਿਖਾਉਂਦਾ ਏ। ਇਸੇ ਲਈ ਤਾਂ ਹਾਦਸੇ ਤੋਂ ਬਾਅਦ ਪੂਰਾ ਪੰਜਾਬ ਸੋਗ ਵਿੱਚ ਡੁੱਬ ਗਿਆ। ਰਾਜਵੀਰ ਦੇ ਪਿਤਾ ਜੀ ਪਹਿਲੇ ਹੀ ਚਲੇ ਗਏ ਸਨ, ਹੁਣ ਤਾਂ ਉਹਨਾਂ ਦੀ ਮਾਂ ਅਤੇ ਰਾਜਵੀਰ ਦੀ ਪਤਨੀ ਅਤੇ ਉਹਨਾਂ ਦੇ ਦੋ ਬੱਚੇ ਇਕੱਲੇ ਰਹਿ ਗਏ ਹਨ। ਪਰ ਦੋਸਤਾਂ ਨੇ ਉਹਨਾਂ ਦਾ ਸਾਥ ਨਹੀਂ ਛੱਡਿਆ ਅਤੇ ਆਪਣੀ ਯਾਰੀ ਦੀ ਮਿਸਾਲ ਖੜੀ ਕੀਤੀ। ਕੌਣ-ਕੌਣ ਇਹ ਚਾਰ ਕਲਾਕਾਰ, ਆਜੋ ਤੁਹਾਨੂੰ ਦੱਸਦੇ ਹਾਂ। ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜਸ ਬਾਜਵਾ, ਮਨਕੀਰਤ ਔਲਖ ਅਤੇ ਰਣਜੀਤ ਬਾਵਾ ਨੇ ਵਾਅਦਾ ਕੀਤਾ, ਰਾਜਵੀਰ ਦੇ ਬੁੱਕ ਸ਼ੋਅ ਅਸੀਂ ਪੰਜੋਂ ਕਰਾਂਗੇ ਅਤੇ ਜਿੰਨੇ ਵੀ ਪੈਸੇ ਸ਼ੋਅ ਤੋਂ ਆਉਣਗੇ ਉਹ ਸਾਰੇ ਦੇ ਸਾਰੇ ਫੈਮਿਲੀ ਨੂੰ ਦਿੱਤੇ ਜਾਣਗੇ ਤਾਂ ਕਿ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ। ਜਸ ਬਾਜਵਾ ਨੇ ਪਹਿਲਾ ਸ਼ੋਅ ਕਰਦੇ ਆਪਣੇ ਸ਼ੋਅ ਦੇ ਸਾਰੇ ਪੈਸੇ ਅਸ਼ਵਿੰਦਰ ਕੌਰ ਨੂੰ ਲਿਆ ਕੇ ਦਿੱਤੇ।
ਆ ਹੁੰਦੀ ਹੈ ਅਸਲੀ ਯਾਰੀ। ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਯਾਦ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ 'ਚ ਲਿਖੋ ਰਾਜਵੀਰ ਸਦਾ ਸਾਡੇ ਦਿਲਾਂ 'ਚ ਜਿਉਂਦਾ ਰਹੇਗਾ ਅਤੇ ਚੈਨਲ Socialmediaupdate ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।